ਸ਼ਹਿਰ ਟਾਂਡਾ ਉੜਮੁੜ, ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਅੱਜ ਦੁਸਹਿਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜਾ ਅੱਜ ਦੁਸਹਿਰੇ ਦੇ ਸੰਬੰਧ ਵਿੱਚ ਸ਼ੋਭਾ ਯਾਤਰਾ ਅੱਜ ਮਹਾਦੇਵ ਮੰਦਿਰ ਟਾਂਡਾ ਵਿੱਚੋਂ ਜਿਹੜੀ ਉਹ ਕੱਢੀ ਜਾਊਗੀ। ਆਪਾਂ ਗੱਲਬਾਤ ਕਰਾਂਗੇ, ਪ੍ਰਬੰਧਕ ਵੀ ਸਾਡੇ ਨਾਲ ਮੌਜੂਦ ਨੇ ਔਰ ਹੋਰ ਵੀ ਸਮਾਜ ਸੇਵਕ ਜਿਹੜੇ ਇੱਥੇ ਹਾਜ਼ਰ ਹੋਏ ਨੇ ਆਪਣੀਆਂ ਹਾਜ਼ਰੀਆਂ ਲਵਾਉਣ ਲਈ। ਗੱਲਬਾਤ ਕਰਾਂਗੇ।
ਜੈ ਸ਼੍ਰੀ ਰਾਮ।
ਅੱਜ ਜਿਹੜਾ ਸ਼ੋਭਾ ਯਾਤਰਾ
ਸਰ, ਸਾਰੇ ਸ਼ਹਿਰ ਨਿਵਾਸੀਆਂ ਨੂੰ ਮੇਰੀ ਪਿਆਰ ਭਰੀ ਨਮਸਕਾਰ, ਜੈ ਸ਼੍ਰੀ ਰਾਮ। ਬਤੌਰ ਦੁਸਹਿਰਾ ਕਮੇਟੀ ਸਦੱਸਿਆ ਹੋਣ ਦੇ ਨਾਤੇ ਮੈਂ ਸਾਰੀ ਦੁਸਹਿਰਾ ਕਮੇਟੀ ਵੱਲੋਂ ਸਾਰੇ ਸ਼ਹਿਰ ਨੂੰ ਵਧਾਈ ਦਿੰਦਾ ਹਾਂ, ਜੋ ਕਿ ਦੁਸਹਿਰਾ ਆਪਾਂ 12 ਤਰੀਕ ਨੂੰ ਸੀਨੀਅਰ ਸੈਕੰਡਰੀ ਸਕੂਲ ਲੜਕੇ ਵਿਖੇ ਗਰਾਊਂਡ ਵਿੱਚ ਮਨਾਵਾਂਗੇ। ਅੱਜ ਉਹਦੇ ਉਪਲਕਸ਼ ਵਿੱਚ ਸ਼੍ਰੀ ਰਾਮ ਵਿਆਹ ਜੀ ਦੀ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਜੋ ਕਿ ਮਹਾਦੇਵ ਮੰਦਿਰ ਟਾਂਡਾ ਤੋਂ ਹੁੰਦੀ ਹੋਈ ਸ਼ਹਿਰ ਦੇ ਵੱਖ-ਵੱਖ ਚੌਂਕਾਂ ਤੋਂ ਘੁੰਮਦੀ ਹੋਈ ਵਾਪਸ ਸ਼ਾਮ ਨੂੰ ਮਹਾਦੇਵ ਮੰਦਿਰ ਸਮਾਪਤੀ ਹੋਵੇਗੀ, ਜਿਸ ਦੀ ਸਾਰੇ ਸ਼ਹਿਰ ਦੀਆਂ ਹਿੰਦੂ ਸੰਸਥਾਵਾਂ ਨੇ, ਸਨਾਤਨ ਧਰਮ ਸਭਾ ਨੇ, ਸਾਰਿਆਂ ਦਾ ਮੈਨੂੰ ਸਹਿਯੋਗ ਬਹੁਤ ਜ਼ਿਆਦਾ ਹੈਗਾ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਹਾਂ, ਸਾਰੇ ਅੱਜ ਦੀ ਸ਼ੋਭਾ ਯਾਤਰਾ ਵਿੱਚ ਹੁੰਮ ਹੁਮਾ ਕੇ ਪਹੁੰਚੋ, ਆਪਾਂ ਸ਼ਹਿਰ ਦੀ ਰੌਣਕ ਨੂੰ ਹੋਰ ਵਧਾਈਏ।
ਅੱਜ ਬਦੀ ਦੇ ਉੱਤੇ ਜੋ ਸੱਚਾਈ ਦੀ ਜਿੱਤ ਹੋਈ, ਦੁਸਹਿਰੇ ਵਾਲੇ ਦਿਨ ਰਾਵਣ ਮਾਰਿਆ ਗਿਆ, ਉਸ ਦੇ ਉਪਲਕਸ਼ ਦੇ ਵਿੱਚ ਅੱਜ ਰਾਮ ਵਿਆਹ ਦੀ ਝਾਕੀ ਦੁਸਹਿਰਾ ਕਮੇਟੀ ਵੱਲੋਂ ਪੂਰੀ ਸ਼ਹਿਰ ਦੇ ਵਿੱਚ ਪਰਿਕਰਮਾ ਕਰਦੇ ਹੋਏ ਕੱਢੀ ਜਾਵੇਗੀ, ਤਾਂ ਕਿ ਪੂਰੇ ਸ਼ਹਿਰ ਨੂੰ, ਜਿਨ੍ਹਾਂ ਨੂੰ ਇਤਿਹਾਸ ਬਾਰੇ ਨਹੀਂ ਵੀ ਪਤਾ, ਉਹਨਾਂ ਨੂੰ ਇਤਿਹਾਸ ਨਾਲ ਜੋੜਿਆ ਜਾਵੇ, ਰਾਮ ਜੀ ਦੀਆਂ ਕਥਾਵਾਂ ਨਾਲ ਜੋੜਿਆ ਜਾਵੇ। ਬਦੀ ਦਾ ਪ੍ਰਤੀਕ ਰਾਵਣ, ਜੋ ਕਿ 12 ਤਰੀਕ ਨੂੰ ਉਸ ਦਾ ਦਹਨ ਕੀਤਾ ਜਾਏਗਾ, ਉਸ ਦੇ ਬਾਰੇ ਵੀ ਆਪਾਂ ਪੂਰੇ ਸ਼ਹਿਰ ਨੂੰ ਦੱਸਾਂਗੇ। ਅੱਜ ਰਾਮ ਵਿਆਹ ਦੀ ਝਾਕੀ ਹੈ, ਕੱਲ੍ਹ ਨੂੰ 9 ਤਰੀਕ ਰਾਮ ਬਨਵਾਸ ਦੀ ਝਾਕੀ ਕੱਢੀ ਜਾਏਗੀ। ਉਸ ਦੇ ਵਿੱਚ ਵੀ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਹੈ ਹੱਥ ਜੋੜ ਕੇ ਕਿ ਹੁੰਮ ਹੁਮਾ ਕੇ ਪਹੁੰਚੋ। ਇਹ ਦੁਸਹਿਰਾ ਸਾਰੇ ਸ਼ਹਿਰ ਦਾ ਸਾਂਝਾ ਹੈ, ਸਾਰੇ ਸ਼ਹਿਰ ਦੇ ਇਹਦੇ ਵਿੱਚ ਸ਼ਮੂਲੀਅਤ ਕਰਨੀ ਬਹੁਤ ਜ਼ਰੂਰੀ ਬਣਦੀ ਹੈ। ਕਿਸੇ ਵੀ ਧਰਮ ਦਾ ਹੋਵੇ, ਚਾਹੇ ਉਹ ਸਿੱਖ ਹੋਵੇ, ਹਿੰਦੂ ਹੋਵੇ, ਦੁਸਹਿਰਾ ਇਹ ਤਿਉਹਾਰ ਸਾਡੇ ਸਾਰਿਆਂ ਦੇ ਸਾਂਝੇ ਨੇ। ਇਸ ਕਰਕੇ ਸਾਰਿਆਂ ਨੂੰ ਅਪੀਲ ਹੈ ਕਿ ਹੁੰਮ ਹੁਮਾ ਕੇ ਪਹੁੰਚੋ। ਜੈ ਸ਼੍ਰੀ ਰਾਮ।
ਕੀ ਮੈਸੇਜ ਦੇਣਾ ਚਾਹੁੰਦੇ ਹੋ? ਸ਼ੋਭਾ ਯਾਤਰਾ ਬੜਾ ਵਧੀਆ ਉਪਰਾਲਾ।
ਜੈਕਾਰਾ ਵੀਰ ਬਜਰੰਗੀ। ਹਰ ਹਰ ਮਹਾਦੇਵ। ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ। ਮੇਰੇ ਸ਼ਹਿਰ ਦੇ, ਟਾਂਡੇ ਦੇ ਸਾਰੇ ਹੀ ਜਿੰਨੇ ਵੀ ਹਿੰਦੂ ਭੈਣ ਭਰਾ, ਸਿੱਖ ਭਰਾ ਜਿੰਨੇ ਵੀ ਹੈਗੇ, ਸਾਰਿਆਂ ਨੂੰ ਦੁਸਹਿਰੇ ਦੀਆਂ ਬਹੁਤ ਬਹੁਤ ਮੁਬਾਰਕਾਂ।
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਹੁੰਮ ਹੁਮਾ ਕੇ ਅਸੀਂ ਆਪਣੇ ਦੁਸਹਿਰੇ ਦੇ ਵਿੱਚ ਤੇ ਆਪਣੇ ਗਰਾਊਂਡ ਜਿਹੜੀ ਹੈਗੀ ਸੀਨੀਅਰ ਸੈਕੰਡਰੀ ਦੀ, ਉੱਥੇ ਮਨਾਵਾਂਗੇ 12 ਤਰੀਕ ਨੂੰ। ਅੱਜ ਸ਼੍ਰੀ ਰਾਮ ਜੀ ਦੇ ਵਿਆਹ ਦੀ ਝਾਕੀ ਜਿਹੜੀ ਆਪਾਂ ਕੱਢਾਂਗੇ, ਜਿਹਦੇ ਵਿੱਚ ਸਾਡੇ ਸਾਰੀਆਂ ਜਥੇਬੰਦੀਆਂ ਦੇ ਆਪਣੇ ਭੈਣ ਭਰਾ ਜਿੰਨੇ ਵੀ ਹੈਗੇ, ਇਕੱਠੇ ਹੋ ਕੇ ਆਪਾਂ ਹੁੰਮ ਹੁਮਾ ਕੇ ਇਹਦਾ ਭਾਰੀ ਆਪਾਂ ਕਰਾਂਗੇ ਇਕੱਠ, ਤੇ ਉਹਦੇ ਵਿੱਚ ਆਪਾਂ ਸਾਰੇ ਸ਼ਹਿਰ ਦੇ ਵੱਖ-ਵੱਖ ਚੌਂਕਾਂ ਦੇ ਵਿੱਚ ਹੋ ਕੇ ਜਾਵਾਂਗੇ ਤੇ ਜਿੱਥੇ ਵੀ ਮੇਰੇ ਭੈਣ ਭਰਾ ਜੋ ਵੀ ਹੈਗੇ ਆ ਸਾਰੇ, ਉਹਨਾਂ ਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਇਹਦੇ ਵਿੱਚ ਆਣ ਕੇ ਆਪਣੀ ਆਪਣੀ ਹਾਜ਼ਰੀ ਭਰੋ। ਤੇ ਬਾਕੀ ਮੇਰੇ ਭਰਾ ਸਾਰਿਆਂ ਦਾ ਜੋ ਕੁਛ ਕਹਿ ਰਹੇ ਆ, ਬਹੁਤ ਬਹੁਤ ਸਾਰਿਆਂ ਦਾ ਧੰਨਵਾਦ। ਅਸੀਂ ਸਾਰੇ ਹੀ ਯੂਥ ਵੱਲੋਂ ਵੀ ਤੇ ਆਪਣੇ ਜਿੰਨੇ ਵੀ ਮੇਰੇ ਮੈਂਬਰ ਹੈਗੇ ਆ ਦੁਸਹਿਰੇ ਦੇ, ਸਾਡਾ ਬੁੱਧੂ ਭਰਾ ਹੈਗਾ ਨਾਲ ਸਾਡੇ, ਉਹ ਜੱਗਾ ਭਾਜੀ ਹੈਗੇ ਆ, ਸਾਡੇ ਅਰਜੁਨ ਕਲੱਬ ਟਾਂਡਾ ਦੇ ਭਾਜੀ ਹੈਗੇ ਆ, ਸਾਡੇ ਕਮਲਕਾਂਤ ਬੰਟੀ ਜੀ, ਜਿਨ੍ਹਾਂ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ, ਜਿਹੜੇ ਕਿ ਸਾਡੇ ਕਲੱਬ ਦੇ ਮੈਂਬਰ ਨੇ ਮੇਨ। ਉਹ ਇਸ ਟਾਈਮ ਥੋੜ੍ਹਾ ਜਿਹਾ ਕੋਈ ਸੱਟ ਲੱਗਣ ਦੇ ਕਾਰਨ ਥੋੜ੍ਹਾ ਪ੍ਰੋਬਲਮ 'ਚ ਨੇ। ਵੈਸੇ ਨਾਲ ਹੀ ਨੇ ਸਾਡੇ, ਆਪਾਂ ਨਾਲ ਹੀ ਉਹਨਾਂ ਨੂੰ ਆਪਣੇ ਸ਼ੋਭਾ ਯਾਤਰਾ ਦੇ ਵਿੱਚ ਲੈ ਕੇ ਜਾਣਾ ਹੈ ਤੇ ਨਾਲ ਹੀ ਉਹਨਾਂ ਨੂੰ ਇੱਥੇ ਲਿਆ ਕੇ ਫਿਰ ਸਮਾਪਤੀ ਕਰਾਂਗੇ। ਜੈਕਾਰਾ ਵੀਰ ਬਜਰੰਗੀ।
ਹਰ ਹਰ ਮਹਾਦੇਵ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।